ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੁਮਾਨਪੁਰਾ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤਸਰ ਦੇ ਬਿਲਕੁਲ ਲਾਗੇ ਹੀ ਜਿਹੜਾ ਵੀਰ ਜੀ ਹੁਣਾਂ ਦਾ ਡੇਰਾ ਆ, ਲਾਗੇ ਜਿਹੜਾ ਮਿਊਜ਼ੀਅਮ ਹੈ ਅੰਮ੍ਰਿਤਸਰ ਦਾ, ਉਹਦੇ ਬਿਲਕੁਲ ਲਾਗੇ ਹੀ। ਯਾਦਵਿੰਦਰ ਭਾਜੀ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਪਸ਼ੂ ਵਿਖਾਉਣੇ ਆ। ਚਾਰੇ ਦੀਆਂ ਚਾਰੇ ਤੋਕੜਾ ਗੱਬਣਾ ਤੁਹਾਨੂੰ ਦਿਖਾਉਣੀ ਆ। ਗਾਵਾਂ ਵੀ ਦੋਵੇਂ ਤੋਕੜਾ ਗੱਬਣਾ ਵਾ ਤੇ ਮੱਝਾਂ ਵੀ ਦੋਵੇਂ ਤੋਕੜਾ ਗੱਬਣਾ, ਚੈੱਕ ਪਾਸ ਆ। ਬਾਕੀ ਆਪਣੇ ਗੱਬਣਾ ਦੀ ਆਪਣੀ ਚੈੱਕ ਪਾਸ ਕਰਕੇ ਖੜੋ ਤੇ ਥਣ ਹਵਾਨਾ ਇੱਥੇ ਵੇਖ ਚਾਖ ਕੇ ਚੰਗੀ ਤਰ੍ਹਾਂ ਆਪਣੀ ਤਸੱਲੀ ਕਰਕੇ ਫੇਰ ਹੀ ਪਸ਼ੂ ਖੜਿਆ ਕਰੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਤੇ ਜਿਹੜਾ ਕੁਛ ਕੁ ਦਿਨਾਂ ਦਾ ਟਾਈਮ ਹੁੰਦਾ ਵਾ, ਉਹ ਟਾਈਮ ਦੇ ਵਿੱਚ ਵਿੱਚ ਜ਼ਰੂਰ ਪਸ਼ੂ ਚੈੱਕ ਕਰਵਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਬਹੁਤ ਵਧੀਆ। ਤੁਸੀਂ ਸੁਣਾਓ ਹਰਪ੍ਰੀਤ ਭਾਜੀ?
ਸਭ ਸਭ ਵਧੀਆ ਜੀ।
ਤੇ ਵਧੀਆ ਹੀ ਚਾਹੀਦਾ ਜੀ।
ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਜੀ।
ਬੜੇ ਦਿਨਾਂ ਬਾਅਦ, ਤੁਹਾਨੂੰ ਪਤਾ ਨਾਲ ਦਾ ਠੀਕ ਨਹੀਂ ਸੀ। ਉਹ ਤੋਂ ਬਾਅਦ ਉਹ ਹੁਣ ਬਾਹਰ ਚੱਲ ਗਿਆ ਜੇ, ਉਹਦੇ ਕਰਕੇ ਫਿਰ ਤੁਹਾਨੂੰ ਪਤਾ ਮਾਲ ਜ਼ਿਆਦਾ ਵਾ ਆਪਣੇ ਕੋਲ ਤੇ ਸਾਹਮਣੇ ਔਖੇ ਹੁੰਦੇ ਤੇ ਚਲੋ ਉੱਥੇ ਮਾਲ ਵਿਕਦਾ ਜਾਂਦਾ ਜੇ।
ਹਾਂਜੀ। ਆਹੋ। ਹਾਂਜੀ ਹਾਂਜੀ। ਠੀਕ ਆ।
ਹਾਂਜੀ ਹਾਂਜੀ।
ਪਹਿਲਾਂ ਤੋਂ ਸਿਹਤ ਵਾਹਵਾ ਢਿੱਲੀ ਹੋ ਗਈ ਹੁਣ ਤੇ ਬਾਅਦ ਚ ਫੇਰ ਸੈੱਟ ਸੁੱਟ ਕਰਕੇ ਤੇ ਬਾਹਰ ਘੱਲਤਾ ਹੁਣ ਫਿਰ।
ਵਾਹਵਾ ਢਿੱਲੇ ਹੋ ਗਏ, ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਠੀਕ ਆ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਯਾਦਵਿੰਦਰ ਸਿੰਘ ਜੀ, ਪਿੰਡ ਗੁਮਾਨਪੁਰਾ ਜੇ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਫੋਨ ਨੰਬਰ ਹੀ ਬੋਲ ਦਿਓ।
83699778।
ਤੇ ਅੰਮ੍ਰਿਤਸਰ ਦੇ ਬਿਲਕੁਲ ਨਾਲ ਹੀ ਆ ਹਨਾ?
ਬਿਲਕੁਲ ਬਿਲਕੁਲ ਜੀ, ਇੰਡੀਆ ਗੇਟ ਤੋਂ 3 ਕਿਲੋਮੀਟਰ, ਬਾਬਾ ਬੁੱਢਾ ਸਾਹਿਬ ਰੋਡ ਤੋਂ ਵੀ 3 ਕਿਲੋਮੀਟਰ।
ਤੇ ਛੇਹਰਟਾ ਸਾਹਿਬ ਗੁਰਦੁਆਰਾ ਵੀ ਲਾਗੇ ਹੀ ਆ ਹਨਾ?
ਹਾਂਜੀ, ਛੇਹਰਟਾ ਸਾਹਿਬ ਗੁਰਦੁਆਰਾ 4 ਕਿਲੋਮੀਟਰ ਆਪਣੇ ਇੱਥੋਂ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਅੱਜ ਸਾਰੀਆਂ ਹੀ ਤੋਕੜਾਂ ਗੱਬਣਾ?
ਸਾਰੀਆਂ ਤੋਕੜਾਂ ਗੱਭਣਾਂ ਜੀ।
ਅੱਛਾ, ਲਿਆਂਦੀਆਂ ਹੀ ਆ ਸਾਰੀਆਂ, ਘਰ ਦੀ ਵੀ ਆ ਕੋਈ?
ਹਾਂਜੀ। ਸਾਰੀਆਂ ਲਿਆਂਦੀਆਂ ਜੀ।
ਅੱਛਾ, ਲਿਆਂਦੀਆਂ ਹੀ ਆ ਸਾਰੀਆਂ।
ਹਾਂਜੀ ਹਾਂਜੀ।
ਠੀਕ ਆ, ਤਾਂ ਤੁਸੀਂ ਕਹਿੰਦੇ ਸੀ ਨਾ ਘਰੋਂ ਵੀ ਹੁਣ ਮਾਲ ਹੌਲਾ ਕਰ ਦੇਣਾ ਆ।
ਹਾਂਜੀ ਹਾਂਜੀ, ਉਹ ਅਜੇ ਝੋਟੀ ਵੱਡੀ ਕੱਚੀ ਆ, ਉਹ ਦੂਜਾ ਕੀ ਨਾ ਤਿਆਰ ਹੁੰਦੀ ਤੇ ਫਿਰ ਤੁਹਾਨੂੰ ਆਵਾਂਗੇ ਵੀਡੀਓ 'ਚ।
ਅੱਛਾ, ਘਰੋਂ ਵੀ ਹੁਣ ਕੁਛ ਮਾਲ ਵੇਚਣਾ ਵੀਰ ਜੀ ਉਹਨਾਂ ਨੇ, ਕਿਉਂਕਿ ਅੱਗੇ ਹੁੰਦੇ ਸੀ ਦੋ ਜਣੇ ਤੇ ਹੁਣ ਰਹਿ ਗਏ ਇਕੱਲੇ, ਤੇ ਝੋਟੀ ਪੂਰੀ ਜਵਾਨ ਜੇ ਤੇ ਇਹ ਤੇ ਤੁਹਾਡੇ ਤੋਂ ਵੀ ਉੱਚੀ ਹੋਣੀ ਆ।
ਆ ਹਾਂਜੀ, ਇਹ ਤਿਆਰ ਹੋਣ। ਹਾਂਜੀ ਹਾਂਜੀ ਹਾਂਜੀ।
ਚਲੋ ਇਹ ਜਿੱਦਣ ਤਿਆਰ ਹੋਊਗੀ ਫਿਰ ਇਹ ਪਾਓਗੇ ਹਨਾ?
ਦੂਜਾ ਸੂਆ ਝੋਟੀ ਦਾ ਇਹਦਾ। ਹਾਂਜੀ ਹਾਂਜੀ।
ਤੇ ਘਰੇ ਵੀ ਆ ਕਾਫੀ, ਜਿਸ ਤਰ੍ਹਾਂ ਗਾਵਾਂ ਇੱਧਰ ਵੀ ਬੱਝੀਆਂ ਵਾ, ਬਾਹਰ ਵੀ, ਬਾਹਰ ਹੋਰ ਵੀ ਪਸ਼ੂ ਕਾਫੀ ਆ ਘਰੇ ਵੀ ਜਿਹਨਾਂ ਦੇ, ਕਿਉਂਕਿ ਦੁੱਧ ਦਾ ਕੰਮ ਵੀ ਆ ਨਾਲ। ਤੇ ਦੱਸੀਏ ਫਿਰ ਇਹਦੇ ਬਾਰੇ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਭਾਜੀ ਇਹ 5.5 6 ਮਹੀਨਿਆਂ ਦੀ ਚੈੱਕ ਪਾਸ, ਘਰ ਵਾਲੇ ਦੇ ਮੁਤਾਬਿਕ 6 ਮਹੀਨਿਆਂ ਦੀ, ਜਿਹੜੇ ਡਾਕਟਰ ਨੇ ਚੈੱਕ ਕੀਤੀ ਉਹ 5.5 ਮਹੀਨਿਆਂ ਦੀ।
ਅੱਛਾ, ਠੀਕ ਆ।
ਹਾਂਜੀ।
ਉਹ 10-15 ਦਿਨ ਇੱਧਰ ਉੱਧਰ ਹੋ ਹੀ ਜਾਂਦੇ।
ਉਹ ਇੱਧਰ ਉੱਧਰ ਹੋ ਸਕਦੇ, ਜੋ ਤੁਹਾਨੂੰ ਦੱਸਿਆ ਸੀ ਉਹ ਦੱਸਣਾ। 5.5 ਮਹੀਨੇ ਦੀ ਦੱਸਿਆ, 5.5 ਮਹੀਨੇ ਦੀ ਦੱਸਾਂਗੇ।
ਠੀਕ ਆ।
ਹਾਂਜੀ।
ਤੇ ਦੁੱਧ ਹੁਣ?
ਦੁੱਧ 5 ਕਿਲੋ ਜੀ।
ਤੋਰੋ ਫਿਰ। ਬਾਕੀ ਸੱਜਰਾਂ ਵੀ ਚੰਗੇ ਦੁੱਧ ਵਾਲੀਆਂ ਵਾ।
ਹਾਂਜੀ ਹਾਂਜੀ।
ਬਾਹਰੋਂ ਦੀ ਘੁਮਾ ਲਿਆ ਹੋਵੇ ਜੀ ਇੱਕ। ਬਾਕੀ ਅਜੇ ਸਵੇਰੇ ਸਵੇਰ ਦਾ ਹੀ ਟਾਈਮ ਹੈ।
ਬਾਕੀ ਟਾਈਮ ਹੀ ਸਵੇਰੋ ਸਵੇਰ ਦਾ ਵਾ ਤੇ ਵੀਰ ਜੀ ਉਹਨਾਂ ਨੇ ਨਵਾ ਵੀ ਦਿੱਤੀਆਂ ਅੱਜ। ਅੱਜ ਟਾਈਮ ਨਾਲ ਹੀ ਨਵਾਤੀਆਂ ਜੀ।
ਹਾਂਜੀ ਹਾਂਜੀ, ਮੈਂ ਕਿਹਾ ਪਾਉਣੀ ਵੀਡੀਓ, ਚੱਲ ਨਵਾ ਦਈਏ ਵਿਚਾਰੀਆਂ ਨੂੰ।
ਠੀਕ ਆ।
ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਇਹਦਾ 65,000।
ਦੇਣੀ ਕਿੰਨੇ ਦੀ ਹੈ?
ਤੁਸੀਂ ਦੱਸ ਦਿਓ।
ਆਪ ਹੀ ਕਰਦਾ ਫਿਰ।
60 ਦੀ ਦੇ ਦਈਏ?
ਹੋਰ ਕਰ ਦਈਏ।
2000 ਛੱਡ ਦਿੰਦੇ ਆ।
ਦੋ ਨਾ ਛੱਡੋ, ਪੰਜ ਹੀ ਛੱਡੋ ਪੂਰਾ।
ਹਾਂਜੀ ਹਾਂਜੀ। ਚਲੋ 55,000 ਦੀ ਦੇ ਦਾਂਗੇ, ਜੈਸ ਨੋ 55,000 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਥਣ ਇਹਦੇ ਦਿਖਾ ਦਈਏ ਕਰੀ ਲਾਗੇ ਤੋਂ। ਹਾਂ, ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ, ਸੱਜਰਾਂ ਚੰਗੇ ਦੁੱਧ ਵਾਲੀਆਂ ਵਾ।
ਦੂਜੀ ਗੱਲ ਵੀਰ ਜੀ, ਉੱਥੇ ਪਹਾੜੇ ਤੇ ਚੋ ਕੇ ਲਿਆਂਦੀ, ਇੱਥੇ ਟੀਕੇ ਤੇ ਵੀ ਦੋਵੇਂ ਟਾਈਮ।
ਅੱਛਾ, ਇੱਥੇ ਕਹਿੰਦੇ ਦੋਵੇਂ ਟਾਈਮ ਹੀ ਟੀਕੇ ਤੇ।
ਹਾਂਜੀ ਹਾਂਜੀ।
ਇੱਕ ਮਿੰਟ ਆ ਪੂਛ ਫੜੇ ਦਾ ਹਵਾਨਾ ਦਿਖਾ ਦਈਏ। ਆਹ ਦੇਖ ਸਕਦੇ ਜੀ। ਬਾਕੀ ਜਿੱਥੇ ਜਾਊਗੀ ਟਿਕ ਗਈ ਤੇ ਫੇਰ ਪਹਾੜੇ ਤੇ ਹੋ ਜਾਊਗੀ। ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਇਹ ਵੀ ਮੱਝ ਭਾਰੀ ਆ ਤੇ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੀ, ਚੰਗੇ ਗੈਪ ਤੇ ਥਣ ਆ ਤੇ ਮਿਲਕ ਵੇਨ ਵੀ ਚੰਗੀ ਲੱਗੀ। ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ, ਨੀਲੀ ਦੀ ਮੱਝ ਆ ਜਿਹੜੀ ਇਹ।
ਚੰਗਾ ਦੁੱਧ ਭਰਿਆ ਭਾਜੀ ਇਹਨੇ ਮੱਝ ਨੇ, 15-16 ਕਿਲੋ ਚੋਂਦੀ ਰਹੀ।
ਸੱਜਰ ਸੱਜਰ ਚੰਗੇ ਦੁੱਧ ਵਾਲੀ ਆ ਜਿਹੜੀ। ਕਿੰਨਾ ਕੁ ਦੁੱਧ ਚੋਇਆ ਵੀਰ ਜੀ ਨੇ ਸੱਜਰ ਨੇ?
ਵੀਰ ਜੀ ਇਹਨੇ 15-16 ਕਿਲੋ ਘਰ ਵਾਲਿਆਂ ਦੇ ਮੁਤਾਬਿਕ ਚਵਾਇਆ ਵਾ।
ਅੱਛਾ, ਤੇ ਹੁਣ ਕਿੰਨੇ ਚਿਰ ਦੀ ਗੱਭਣ ਆ?
ਹਾਂਜੀ। ਹੁਣ ਇਹ 4 ਮਹੀਨਿਆਂ ਦੀ ਗੱਭਣ ਜੇ, ਚੈੱਕ ਪਾਸ ਜੇ, 7 ਕਿਲੋ ਦੁੱਧ ਠੰਡਾ ਹੋਊਗਾ ਇਹਦੇ ਕੋਲ।
ਅੱਛਾ, ਹੁਣ ਮੌਕੇ ਤੇ?
ਮੌਕੇ ਤੇ ਦੋਵੇਂ ਟਾਈਮ ਪਹਾੜੇ ਤੇ ਥਾਪੀ ਤੇ ਹੁੰਦੀ ਹੈ।
ਅੱਛਾ, ਤੁਹਾਡੇ ਘਰੇ ਵੀ?
ਹਾਂਜੀ, ਬਿਲਕੁਲ ਠੰਡੀ ਸੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਇਹ ਡੇਅਰੀਆਂ ਦੀਆਂ ਮੱਝਾਂ ਆ, ਡੇਅਰੀਆਂ ਦੀਆਂ ਮੱਝਾਂ ਜਿਹੜੀਆਂ ਭਾਰੀਆਂ ਹੀ ਹੁੰਦੀਆਂ ਵਾ ਸਾਰੀਆਂ, ਵੈਸੇ ਵੀ ਚੰਗੇ ਦੁੱਧ ਵਾਲੀਆਂ ਮੱਝਾਂ ਹੁੰਦੀਆਂ। ਬਿੱਲੀਆਂ ਅੱਖਾਂ ਆ ਇਹਦੀਆਂ, ਨੀਲੀ ਦੀ ਮੱਝ ਆ ਤੇ ਭਾਰੇ ਪੱਲੇ ਦੀ ਮੱਝ ਆ।
ਉੱਤੋਂ ਦੀ ਲਿਆਓ।
ਆਹ ਦੇਖ ਸਕਦੇ ਜੀ। ਬਾਕੀ ਉਤਰ ਇਹ ਆ ਵੀ ਪਿੱਠ ਪੁੜੇ ਦੀ ਚੰਗੀ ਆ ਤੇ ਆਹ ਹਵਾਨਾ ਇਹਦਾ ਵੀ ਦੇਖ ਸਕਦੇ ਜੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਵੀਰ ਜੀ ਦੇਣ ਲੈਣ 65,000 ਦੀ ਦੇ ਦਾਂਗੇ।
ਅੱਛਾ, ਘਰ ਦੀ ਥੋੜੀ ਬਾਤ ਛੋਟ ਹੋਰ ਇੱਕੋ ਗੱਲ ਕਰ ਦਈਏ ਫਿਰ, 3000 ਛੋਟ ਕਰ ਦਈਏ, 62 ਤੇ ਮੁਕਾ ਦਈਏ ਫਿਰ, ਮੌਕੇ ਤੇ ਹੋਰ ਕਰ ਦੋਗੇ?
ਹਾਂਜੀ। ਤੁਸੀਂ ਕਰ ਦਿਓ ਜਿੰਨੀ ਕਰਨੀ ਹੈ। ਹਾਂਜੀ ਹਾਂਜੀ। ਚਲੋ 62,000 ਦੀ ਦੇ ਦਾਂਗੇ ਜੀ। ਕਰ ਦਾਂਗੇ ਮਾਨ ਜੀ, ਕੋਈ ਭੈਣ ਭਰਾ ਫੋਨ ਕਰੇ ਕਰਾਂਗੇ ਜ਼ਰੂਰ।
ਠੀਕ ਹੈ ਜੀ।
ਹਾਂਜੀ
ਬਾਕੀ ਉਹ ਦੇਖ ਸਕਦੇ ਜੀ ਇੱਕ ਵਾਰੀ। ਤੇ ਹੁਣ ਗਾਵਾਂ ਤੁਹਾਨੂੰ ਦਿਖਾਈਏ ਦੋਵੇਂ ਤੋਕੜਾਂ ਗੱਭਣ।
ਹਾਂਜੀ ਹਾਂਜੀ।
ਆਹ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ 6 ਮਹੀਨਿਆਂ ਦੀ ਚੈੱਕ ਪਾਸ ਜੀ।
ਅੱਛਾ, ਤੇ ਦੁੱਧ?
ਹਾਂਜੀ। ਦੁੱਧ 5 ਕਿਲੋ ਹੀ ਜੀ।
ਅੱਛਾ, ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ।
ਹਾਂਜੀ। ਖੋਲ ਦੋ।
ਸੂਆ ਕਿੰਨਵਾਂ ਇਹਦਾ?
ਸੂਆ ਭਾਜੀ ਘਰ ਵਾਲਿਆਂ ਮੁਤਾਬਿਕ ਦੂਜਾ ਗਾਂ, ਤੀਜੇ ਸੂਏ ਲਈ ਗੱਭਣ ਹੈ।
ਅੱਛਾ, ਠੀਕ ਆ।
ਹਾਂਜੀ। ਮੂੰਹ ਛਿੱਗੀ ਜੀ।
ਮੂੰਹ ਜਿਹੜੀ ਹੁਣ ਕਹਿੰਦੇ ਕਿ ਛੇ ਦੰਦ ਆ, ਬਾਕੀ ਉਹ ਚਲੋ ਤੁਸੀਂ ਆਪਣੇ ਵੇਖ ਲੈਣੀ ਆ। ਉਤਨੇ ਇਹ ਆ ਵੀ ਚਲੋ ਰੰਗ ਰੂਪ ਦੀ ਸਾਫ਼ ਆ। ਅਜੇ ਸਵੇਰੇ ਸਵੇਰ ਦਾ ਟਾਈਮ ਹੈ, ਅਜੇ ਰੱਜੀਆਂ ਰੁੱਜੀਆਂ ਵੀ ਨਹੀਂ ਆ। ਅਜੇ ਇਹਨੂੰ ਤੇ ਹੁਣ ਨਵਾਇਆ ਬਿਲਕੁਲ ਹੀ, 5-7 ਮਿੰਟ ਹੀ ਹੋਏ, ਸੁੱਕੀ ਵੀ ਨਹੀਂ ਆ। ਬਾਕੀ ਸੱਜਰੇ ਵੀ ਹਵਾਨਾ ਚੰਗਾ ਭਰੂਗੀ ਥੱਲੇ। ਇਹ ਆ ਵੀ ਕੋਈ ਸਾਂਭਣ ਵਾਲਾ ਕੋਈ ਵੀਰ ਲੈ ਜੇ ਤੇ ਸੂਣ ਤੱਕਰ ਜਿਹੜਾ ਵਾ ਰਾਜੀ ਵੀ ਹੋ ਜਾਊਗੀ। ਤੇ ਥਣ ਇਹਦੇ ਦੇਖ ਸਕਦੇ ਕਰੀ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਵੀਰ ਜੀ 27,000 ਰੁਪਇਆ ਜੀ।
ਅੱਛਾ, ਇਹ ਕਿੰਨੇ ਦੀ ਜੱਸ ਨੂੰ ਕਰਦੀ ਹੈ?
ਹਾਂਜੀ। 25 ਦੇ ਦਈਏ।
ਹੋਰ ਕਰ ਦੋ ਛੋਟ ਛਾਟ।
ਤੁਸੀਂ ਕਰ ਦਿਓ ਜਿੰਨੀ ਕਰਨੀ ਜੀ।
22 ਦੀ ਦੇ ਦਈਏ।
22 ਦੀ ਜੱਸ ਨੂੰ ਦੇ ਦਾਂਗੇ ਜੀ।
ਠੀਕ ਹੈ।
ਹਾਂਜੀ।
ਤੇ ਸੱਜਰ ਕਿੰਨਾ ਕੁ ਦੁੱਧ ਕੱਢੀ ਜਾਊਗੀ?
15-16 ਕਿਲੋ ਦੁੱਧ ਚਵਾਇਆ ਜੀ ਇਹਨੇ ਵੀ।
ਠੀਕ ਹੈ।
ਹਾਂਜੀ।
ਤੇ ਆ
ਇਹ ਵੀਰ ਜੀ ਕੱਲੀ ਗੱਭਣ ਜੀ, ਦੁੱਧ ਨਹੀਂ ਦਿੰਦੀ।
ਇਹ ਦੁੱਧ ਨਹੀਂ ਦਿੰਦੀ ਹਨਾ? ਠੀਕ ਹੈ।
ਹਾਂਜੀ।
ਤੇ ਕਿੰਨੇ ਚਿਰ ਦੀ ਗੱਭਣ ਆ?
ਇਹ 5 ਮਹੀਨਿਆਂ, 5.5 ਦੀ, ਛਿਆਂ ਦੀ ਵੀ ਹੋ ਸਕਦੀ ਜੇ।
ਅੱਛਾ, ਪੰਜਾਂ ਤੋਂ ਛਿਆਂ ਦੇ ਵਿੱਚ ਆ ਵੀ।
ਉਹ ਡਾਕਟਰ ਨੇ ਪੰਜਾਂ ਛਿਆਂ ਦੇ ਵਿੱਚ ਵਿੱਚ ਹੀ ਇੰਨੇ ਦੀ ਦੱਸੀ ਉਹਨੇ।
ਠੀਕ ਆ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ।
ਥਣਾਂ ਦੀ ਗਰੰਟੀ।
ਬਾਕੀ ਉਤਰ ਇਹ ਆ ਵੀ ਕੱਦ ਕਾਠ ਇਹਦਾ ਚੰਗਾ ਆ। ਇਹ ਆ ਵੀ ਜਿੰਨੇ ਗਰਮੀਆਂ 'ਚ ਦੁੱਧ ਵਾਸਤੇ ਲੈਣੀ ਆ, ਵੀ ਜਿਨ੍ਹਾਂ ਦੀਆਂ ਗਰਮੀਆਂ 'ਚ ਗਾਂ ਦੁੱਧੋਂ ਭੱਜ ਜਾਣੀਆਂ ਤੇ ਸੱਜਰ ਲੈਣੀ ਆ, ਤੇ ਉਹਦੇ ਲਈ ਇਹ ਚੰਗੇ ਵੀ ਉਦੋਂ ਤੱਕ ਇਹਨੇ ਸੱਜਰ ਹੋ ਜਾਣਾ ਤੇ ਇੱਕ ਦੁੱਧ ਵੀ ਗਰਮੀਆਂ 'ਚ ਚੋਣ ਵਾਲੀ ਆ ਇਹ। ਨਾ ਕੋਈ ਗਰਮੀ ਦੀ ਪਰਵਾਹ, ਨਾ ਠੰਡ ਦੀ ਪਰਵਾਹ, ਤੇ ਸੰਘਣੇ ਦੁੱਧ ਵਾਲੀ ਗਾਂ ਹੈ। ਪੂਰੀ ਗਰਮੀਆਂ 'ਚ ਸੂਣਾ ਵਾ ਇਹਨੇ ਜਾ ਕੇ ਬਾਅਦ 'ਚ।
ਬਹੁਤ ਟਿਕਾਣੇ ਸੂਣਾ, ਨਾ ਉਹਨੂੰ ਕੋਈ ਹੈ ਆ ਗਰਮੀ ਦੀ ਪਰਵਾਹ।
ਤੇ ਇਹ ਉਤਰਾ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਵੀਰ ਜੀ 12-13 ਕਿਲੋ ਤੋਂ ਘੱਟ ਕੀ ਦਊਗੀ।
ਅੱਛਾ, ਤੇ ਬਾਕੀ ਇਹਨੇ ਸੂਣਾ ਬੜੇ ਟਾਈਮ ਤੇ ਹੈ ਹਨਾ।
ਹਾਂਜੀ। ਬੜੇ ਟਿਕਾਣੇ ਸੂਣਾ ਜੀ।
ਤੇ ਇਹਦਾ ਮੁੱਲ ਫਿਰ?
ਇਹ ਦੇ ਦਈਏ 15,000 ਦੇ ਵਿੱਚ।
ਥੋੜੀ ਬਹੁਤੀ ਕਰ ਦਿਓ ਹੋਰ।
2000 ਛੱਡ ਦਈਏ।
ਹਜ਼ਾਰ ਹੀ ਹੋਰ ਛੱਡ ਦਿਓ।
ਚਲੋ 12,000 ਦੇ ਦੇ ਦੋ।
ਇਹ ਬਿਲਕੁਲ ਜੈਸ ਨੂੰ ਹੀ ਆ ਕਿ ਹੈਗੀ ਕਸਰ ਹੋਰ?
ਬਿਲਕੁਲ ਨਹੀਂ ਕਰਦਾ ਕਸਰ, ਜੇ ਕੋਈ ਭੈਣ ਭਰਾ ਫੋਨ ਕਰੂ ਕਰਾਂਗੇ ਮਾਨ, ਕੋਈ ਗੱਲ ਨਹੀਂ।
ਅੱਛਾ,
ਹਾਂਜੀ।
ਤੇ ਇਹਦੀ ਬਿਲਕੁਲ ਹੀ ਜੈਸ ਨੋ ਕਰ ਦਈਏ।
ਜੈਸ ਨੋ ਫਿਰ 1000 ਛੱਡ ਦਈਏ ਹੋਰ, ਫਿਰ 11 ਦੀ ਦੇ ਦਈਏ।
11 ਦੀ?
ਹਾਂਜੀ।
ਪੂਰੇ 10 ਦੀ ਦੇ ਦਈਏ ਕਿ ਫਿਰ?
ਚਲੋ 10 ਦੀ ਦੇ ਦਾਂਗੇ, ਜੇ ਤੁਸੀਂ ਕਹਿ ਤਾ 10 ਦੀ ਦੇ ਦਾਂਗੇ। ਹਾਂਜੀ ਹਾਂਜੀ, ਪੱਕਾ ਜੈਸ ਨੋ ਜੀ, ਮਾਨਤਾਨ ਕਰ ਦਾਂਗੇ ਜੀ।
ਠੀਕ ਹੈ ਜੀ। ਇਹ ਆ ਵੀ ਇਹ ਪੱਕਾ ਜੈਸ ਨੋ ਵਾਲਾ ਹੀ ਆ, ਤੇ ਬਾਕੀਆਂ 'ਚ ਮਾਨਤਾਨ ਹੋ ਜਾਊਗਾ ਹਨਾ। ਤੇ ਠੀਕ ਹੈ ਫਿਰ, ਹੋਰ ਕੁਛ ਕਹਿਣਾ?
ਬਸ ਜੀ ਵਧੀਆ ਜੀ, ਆਪਣੀ ਚਵਾਈ ਕਰਕੇ ਖੜਨ ਜਿੰਨੇ ਭੈਣ ਭਰਾ ਨੇ ਖੜਨੀ ਆ, ਜਿੰਨਾ ਸਾਡੀ ਗਾਰੰਟੀ ਤੇ ਖੜਨੀ ਆ, ਤੇ ਧਾਰ ਮਾਰੇ ਤੇ ਫੁੱਲ ਗਾਰੰਟੀ ਘਰ ਤੱਕ।
ਇਹ ਹਾਂਜੀ,
ਤੇ ਦੂਸਰੀ ਗੱਲ, 3-4 ਦਿਨਾਂ ਦੇ ਵਿੱਚ ਵਿੱਚ ਆਪਣੇ ਡੰਗਰ ਚੈੱਕ ਕਰਾ ਲੈਣ।
ਤੇ ਹਾਂਜੀ,
3-4 ਦਿਨ ਤੋਂ ਬਾਅਦ ਸਾਡੀ ਕੋਈ ਗਾਰੰਟੀ ਨਹੀਂ।
3-4 ਦਿਨਾਂ ਤੋਂ ਬਾਅਦ ਤੁਹਾਡੀ ਨਹੀਂ ਕੋਈ ਗਰੰਟੀ ਹੈ ਨਾ, ਫਿਰ ਅਗਲੇ ਦੀ ਜ਼ਿੰਮੇਵਾਰੀ।
ਕੋਈ ਹਾਂਜੀ, ਕਿਉਂਕਿ ਵੇਖੋ ਜੀ ਇਹ ਸਮੁੰਦਰ ਆ, ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ।
ਹਾਂਜੀ
ਠੀਕ ਹੈ, ਹਾਂ ਅਸੀਂ ਤਾਂ ਹੁਣ ਚੈੱਕ ਕਰਾ ਕੇ ਲਿਆਂਦੀ ਆ, ਠੰਡੇ ਟੀਕੇ ਲਵਾਏ ਆ, ਤੇ ਆਪਣੀ ਵੀ ਤਸੱਲੀ ਕਰੋ।
ਹਾਂਜੀ ਹਾਂਜੀ ਹਾਂਜੀ। ਪਹਿਲੀ ਗੱਲ ਤੇ ਕੋਈ ਇੱਥੋਂ ਚੈੱਕ ਕਰਾ ਕੇ ਲੈ ਜੇ, ਨਹੀਂ ਤੇ ਆਪਣੇ ਘਰੇ ਕੋਈ 3-4 ਦਿਨ ਦੇ ਵਿੱਚ ਵਿੱਚ ਚੈੱਕ ਕਰਾ ਲੇ ਹਨਾ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ, ਆਪਣੀ ਸਮਝਣਾ ਤੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਪਸ਼ੂ ਖਰੀਦੋ ਜੀ।